ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਲੋਵਾਲ, ਜਿਹੜਾ ਕਿ ਹਲਕਾ ਕਰਤਾਰਪੁਰ ਦੇ ਵਿੱਚ ਪੈਂਦਾ, ਡਿਸਟ੍ਰਿਕਟ ਜਲੰਧਰ। ਇਸ ਪਿੰਡ ਦੇ ਵਿੱਚ ਇੱਕ ਅਜੇ ਕੁਮਾਰ ਨਾਮ ਦੇ ਦਲਿਤ ਨੌਜਵਾਨ ਦੇ ਨਾਲ ਇੱਕ ਬਹੁਤ ਵੱਡੀ ਜਿਹੜੀ ਦਰਿੰਦਗੀ ਆ, ਉਹ ਕੀਤੀ ਗਈ ਆ। ਇਸ ਨੌਜਵਾਨ ਨੂੰ ਪਹਿਲਾਂ ਤਾਂ ਉਹਦੇ ਘਰ ਦੇ ਵਿੱਚੋਂ ਜਿਹੜੇ ਦੋ ਨੌਜਵਾਨ ਆ, ਉਹ ਮੋਟਰਸਾਈਕਲ ਤੇ ਲੈ ਕੇ ਜਾਂਦੇ ਉਹਨੂੰ, ਕਹਿੰਦੇ, ਕਿਉਂਕਿ ਮੁੰਡਾ ਮਕੈਨਿਕ ਆ, ਉਹ ਦੋ ਨੌਜਵਾਨਾਂ ਨੂੰ ਕਹਿੰਦੇ ਆ ਕਿ ਅਸੀਂ ਨਵਾਂ ਮੋਟਰਸਾਈਕਲ ਲੈਣਾ ਵਾ ਤੇ ਅਸੀਂ ਤੈਨੂੰ ਮੋਟਰਸਾਈਕਲ ਦਿਖਾਣਾ ਵਾ। ਉਹ ਮੁੰਡੇ ਉਸ ਮੁੰਡੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਆਪਣੀ ਮੋਟਰ ਤੇ ਲੈ ਜਾਂਦੇ ਆ, ਜਿਹੜੇ ਕਿ ਇੱਕ ਸਵਰਨ ਜਾਤੀ, ਜਾਤੀ ਅਭਿਮਾਨੀ ਜਿਹੜੇ ਲੋਕ ਸੀਗੇ, ਉਹ ਉਸ ਮੁੰਡੇ ਨੂੰ ਆਪਣੀ ਮੋਟਰ ਤੇ ਲੈ ਜਾਂਦੇ ਆ। ਮੋਟਰ ਤੇ ਲਿਜਾ ਕੇ ਉਸ ਮੁੰਡੇ ਨੂੰ ਘੰਟਾ ਡੇਢ ਘੰਟਾ ਕੁੱਟਿਆ ਗਿਆ। ਉਹਦੇ ਸਾਰੇ ਕੱਪੜੇ ਲਾਹੇ ਗਏ। ਕੱਪੜੇ ਲਾਹਣ ਤੋਂ ਬਾਅਦ ਉਹਦੇ ਜਿਹੜੇ ਸਿਰ ਦੇ ਵਾਲ ਆ, ਅੱਧੇ ਸਿਰ ਦੇ ਜਿਹੜੇ ਵਾਲ ਆ, ਉਹ ਕੱਟ ਦਿੱਤੇ ਗਏ। ਉਸ ਮੁੰਡੇ ਦੇ ਜਿਹੜੇ ਸਰੀਰ ਦੇ ਉੱਤੇ ਇੰਨੇ ਜ਼ਿਆਦਾ ਜਿਹੜੇ ਪੁੱਠੇ ਖੰਡੇ ਵਗੈਰਾ, ਮਤਲਬ ਪੂਰੇ ਨਿਸ਼ਾਨ ਜਿਹੜੇ ਆ, ਉਹ ਬਣੇ ਹੋਏ ਆ। ਡੇਢ ਘੰਟਾ ਉਸ ਮੁੰਡੇ ਦੇ ਨਾਲ ਜਿਹੜੀ ਹੈਵਾਨੀਅਤ ਆ, ਉਹ ਕੀਤੀ ਗਈ। ਕਾਫੀ ਬੰਦਿਆਂ ਨੇ ਮਿਲ ਕੇ ਉਹਨੂੰ ਮੋਟਰ ਤੇ ਕੁੱਟਿਆ। ਮੋਟਰ ਤੇ ਕੁੱਟਣ ਤੋਂ ਬਾਅਦ ਵਿੱਚ ਉਹ ਜਿਹੜਾ ਮੁੰਡੇ ਨੂੰ ਜਿਹੜੇ ਉਹਦੇ ਨਹੁੰ ਸੀਗੇ, ਜਿਹੜੇ ਹੱਥਾਂ ਦੀਆਂ ਉਂਗਲੀਆਂ ਜਿਹੜੇ ਨਹੁੰ ਆ, ਉਹ ਪਲਾਸ ਦੇ ਨਾਲ ਖਿੱਚੇ ਗਏ। ਉਸ ਦਲਿਤ ਨੌਜਵਾਨ ਨੂੰ ਜਾਤੀ ਸੂਚਕ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਗਈਆਂ। ਉਸ ਤੋਂ ਬਾਅਦ ਵਿੱਚ ਉਸ ਮੋਟਰ ਤੋਂ ਇੱਕ ਕਾਰ ਦੀ ਡਿੱਕੀ ਦੇ ਵਿੱਚ ਇੱਕ ਮੁੰਡੇ ਨਾਲ ਜਾਨ ਨਾਲੋਂ ਜ਼ਿਆਦਾ ਭੈੜਾ ਵਰਤਾਓ ਕਰਦੇ ਉਸ ਮੁੰਡੇ ਨੂੰ ਕਾਰ ਦੀ ਡਿੱਕੀ 'ਚ ਪਾਇਆ ਗਿਆ। ਕਾਰ ਦੀ ਡਿੱਕੀ 'ਚ ਪਾ ਕੇ ਉਸ ਤੋਂ ਬਾਅਦ ਉਸ ਮੁੰਡੇ ਨੂੰ ਉਹ ਜਿਹੜੇ ਜਾਤੀ ਅਭਿਮਾਨੀ ਲੋਕ ਸੀ, ਆਪਣੇ ਘਰ ਲੈ ਗਏ। ਆਪਣੇ ਘਰ ਵਿੱਚ ਲਿਜਾ ਕੇ ਉਸ ਮੁੰਡੇ ਨੂੰ ਕੁੱਟਿਆ। ਜਦੋਂ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗਿਆ ਕਿ ਉਸ ਮੁੰਡੇ ਨੂੰ ਕੁੱਟਦੇ ਪਏ ਆ, ਜਦੋਂ ਉਹਦੀ ਮਾਂ ਉਸ ਮੁੰਡੇ ਦੇ ਘਰ ਗਈ, ਉਹਦੀ ਮਾਂ ਨੂੰ ਵੀ ਜਾਤੀ ਸੂਚਕ ਗਾਲਾਂ ਕੱਢੀਆਂ ਅਤੇ ਉਹਦੀ ਮਾਂ ਦੇ ਉਹਨਾਂ ਲੋਕਾਂ ਨੇ ਉਹਦੀ ਮਾਂ ਦੇ ਵੀ ਜਿਹੜੀਆਂ ਉਹਨਾਂ ਨੇ ਲੱਤਾਂ ਮਾਰੀਆਂ। ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਆਪਣੇ ਇਸ ਪਿੰਡ ਦੇ ਸਰਪੰਚ ਦੇ ਕੋਲ ਆਈ ਔਰ ਹੋਇਆ ਕੀ, ਉਹਨਾਂ ਹੀ ਲੋਕਾਂ ਨੇ ਬਾਅਦ ਵਿੱਚ ਮਤਲਬ ਕਾਲ ਕੀਤੀ ਪੁਲਿਸ ਨੂੰ ਤੇ ਪੁਲਿਸ ਵੀ ਉਸ ਮੁੰਡੇ ਨੂੰ ਆਪਣੇ ਘਰੋਂ ਲੈ ਕੇ ਗਈ। ਉਹਨਾਂ ਦੇ ਘਰੋਂ ਮੁੰਡੇ ਨੂੰ ਪੁਲਿਸ ਲੈ ਗਈ ਔਰ ਥਾਣੇ ਵਿੱਚ ਉਹਨੂੰ ਬੰਦ ਕਰ ਦਿੱਤਾ। ਔਰ ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ, ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ ਤੇ ਉੱਥੇ ਦਾ ਜਿਹੜਾ ਐਸਐਚਓ ਯਾਦਵਿੰਦਰ ਸਿੰਘ, ਉੱਥੇ ਦੇ ਐਸਐਚਓ ਨੇ ਕਿਹਾ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾਉਂਦੇ ਹਾਂ। ਜਦੋਂ ਪਿੰਡ ਦੇ ਸਰਪੰਚ ਨੇ ਕਿਹਾ ਕਿ ਕੀ ਮੁੰਡਾ ਇਸ ਟਾਈਮ ਰਾਜੀਨਾਮੇ ਦੇ ਯੋਗ ਹੈਗਾ? ਤੁਸੀਂ ਤਾਂ ਮੁੰਡੇ ਦਾ ਇਲਾਜ ਵੀ ਨਹੀਂ ਕਰਾਇਆ। ਜਦੋਂ ਪ੍ਰੈਸ਼ਰ ਪਿਆ, ਪ੍ਰੈਸ਼ਰ ਪੈਣ ਤੋਂ ਬਾਅਦ ਵਿੱਚ ਉਸ ਬੁੱਲੋਵਾਲ ਥਾਣੇ ਦਾ ਜਿਹੜਾ ਇੰਚਾਰਜ ਸੀਗਾ ਐਸਐਚਓ ਯਾਦਵਿੰਦਰ ਸਿੰਘ ਨੇ ਫਿਰ ਉਸ ਮੁੰਡੇ ਨੂੰ ਉਹਦੀ ਸਬੂਤਦਾਰੀ ਲੈ ਕੇ ਸਰਪੰਚ ਸਾਹਿਬ ਦੇ ਹਵਾਲੇ ਕੀਤਾ। ਉਸ ਤੋਂ ਬਾਅਦ ਜਿਹੜੀ ਪਿੰਡ ਦੀ ਪੰਚਾਇਤ ਸੀ, ਉਸ ਪਿੰਡ ਦੀ ਪੰਚਾਇਤ ਨੇ ਜਾ ਕੇ ਉਸ ਮੁੰਡੇ ਨੂੰ ਹਸਪੀਟਲ ਵਿੱਚ ਦਾਖਲ ਕਰਾਇਆ। ਪਰ ਸਭ ਤੋਂ ਵੱਡੀ ਗੱਲ ਇਸ ਟਾਈਮ ਜਿਹੜੀ ਸੋਚਣ ਯੋਗ ਗੱਲ ਆ, ਕਰਤਾਰਪੁਰ ਹਲਕਾ ਜਿੱਥੇ ਦਾ ਐਮਐਲਏ ਇੱਕ ਸ਼ਡਿਊਲ ਕਾਸਟ ਆ, ਸਾਬਕਾ ਮੰਤਰੀ ਸ਼ਡਿਊਲ ਕਾਸਟ ਆ ਬਲਕਾਰ ਸਿੰਘ। ਔਰ ਤੁਸੀਂ ਇਸ ਤੋਂ ਪਹਿਲਾਂ ਮੇਰੀ ਇੱਕ ਵੀਡੀਓ ਦੇਖੀ ਹੋਣੀ ਹੈ ਸ਼ਾਮ 83 ਹਲਕੇ ਦੀ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਨ ਮਨਾਉਣ ਤੋਂ ਰੋਕਿਆ ਗਿਆ ਸੀ। ਉੱਥੇ ਦਾ ਵੀ ਜਿਹੜਾ ਐਮਐਲਏ ਆ schedule caste, SC reserve seat doctor Narot, ਜਿਹੜੇ ਇਸ ਟਾਈਮ ਕੈਬਨਿਟ ਮੰਤਰੀ ਆ। ਔਰ ਉਸ ਤੋਂ ਪਹਿਲਾਂ ਤੁਸੀਂ ਇੱਕ ਚੰਦ ਭਾਨ ਪਿੰਡ ਦੀ ਫਿਲਮ ਦੇਖੀ, ਆਪਣੇ ਵੀਡੀਓ ਦੇਖੀ ਹੋਣੀ ਹੈ, ਜਿੱਥੇ ਦਲਿਤਾਂ ਦੇ ਨਾਲ ਕਿੰਨਾ ਮਤਲਬ ਜ਼ੁਲਮ ਹੋਇਆ। ਸ਼ਾਸਨ ਪ੍ਰਸ਼ਾਸਨ ਨੇ ਮਿਲ ਕੇ ਦਲਿਤਾਂ ਦੇ ਘਰਾਂ ਵਿੱਚ ਜਾ ਕੇ ਤੋੜ ਭੰਨ ਕੀਤੀ, ਉੱਥੇ ਦੇ ਸਰਪੰਚ ਨੂੰ ਚੱਕਿਆ। ਔਰ ਉਸ ਸੰਗਰੂਰ ਹਲਕੇ ਦਾ ਜਿਹੜਾ ਪਿੰਡ ਸੀਗਾ, ਉੱਥੇ ਦਾ ਵੀ ਐਮਐਲਏ, ਮੰਤਰੀ, ਉਹ ਵੀ ਐਸਸੀ। ਔਰ ਉਸ ਤੋਂ ਬਾਅਦ ਤੁਸੀਂ ਦੇਖੋ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਆ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲਾਉਣ ਤੋਂ ਰੋਕਿਆ ਜਾ ਰਿਹਾ ਸੀ, ਉਸ ਹਲਕੇ ਦਾ ਵੀ ਜਿਹੜਾ ਐਮਐਲਏ ਸ਼ਡਿਊਲ ਕਾਸਟ ਆ। ਕਹਿਣ ਦਾ ਭਾਵ ਕੀ ਆ ਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਦਾ ਦਲਿਤ ਸਮਾਜ ਤੇ ਜਿਹੜਾ ਜ਼ੁਲਮ ਆ, ਜ਼ੋਰ ਜਬਰਨ ਆ, ਉਹ ਵੱਧ ਗਿਆ ਆ। ਉਹਨਾਂ ਤੇ ਜਿਹੜੇ ਤਸ਼ੱਦਦ ਆ, ਉਹ ਬਹੁਤ ਜ਼ਿਆਦਾ ਵਧਿਆ। ਇਹ ਤੋਂ ਇਹ ਪਤਾ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਉਹ ਐਂਟੀ ਸ਼ਡਿਊਲ ਕਾਸਟ ਪਾਰਟੀ ਆ। ਤੁਸੀਂ ਦੇਖੋ ਕਿ ਪਹਿਲਾਂ ਅਕਾਲੀ ਔਰ ਕਾਂਗਰਸ ਦੀ ਸਰਕਾਰ ਵੇਲੇ ਹਰ ਵਾਰੀ ਐਸਸੀ ਐਸਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ ਆ, ਉਹ ਲਗਾਇਆ ਜਾਂਦਾ ਸੀ ਸ਼ਡਿਊਲ ਕਾਸਟ ਨੂੰ। ਔਰ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਆ, ਹੱਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਨੇ ਹਾਲੇ ਤੱਕ ਇਹ ਨਹੀਂ ਸਮਝਿਆ, 2.5-3 ਸਾਲ ਹੋ ਚੱਲੇ ਆ, ਕਿ ਐਸਸੀ ਐਸਟੀ ਜਿਹੜਾ ਕਮਿਸ਼ਨ ਦਾ ਜਿਹੜਾ ਚੇਅਰਮੈਨ ਆ, ਉਹ ਕਿਸ ਨੂੰ ਲਗਾਇਆ ਜਾਵੇ। ਉਹ ਪੋਸਟ ਖਾਲੀ ਆ। ਕਿਉਂ ਖਾਲੀ ਆ? ਤਾਂ ਕਿ ਜਿਹੜੇ ਐਸਸੀ ਲੋਕ ਆ, ਉਹਨਾਂ ਨੂੰ ਕੋਈ ਵੀ ਇਨਸਾਫ ਨਾ ਮਿਲ ਸਕੇ। ਤੁਸੀਂ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਆ, ਤੁਸੀਂ ਦੇਖ ਸਕਦੇ ਆ। ਕਹਿਣ ਦਾ ਭਾਵ ਕੀ ਆ, ਨਾ ਤਾਂ ਇਸ ਨੌਜਵਾਨ ਦੀ ਸ਼ਾਸਨ ਨੇ ਕੋਈ ਸਾਰ ਲਈ ਔਰ ਨਾ ਹੀ ਜਿਹੜੇ ਸ਼ਾਸਨ ਪ੍ਰਸ਼ਾਸਨ ਆ, ਉਹਨਾਂ ਕਿਸੇ ਨੇ ਵੀ ਇਸ ਨੌਜਵਾਨ ਦੀ ਜਿਹੜੀ ਸਾਰ ਨਹੀਂ ਲਈ। ਪਹਿਲਾਂ ਤਾਂ ਜਿਹੜਾ ਘੰਟਾ ਡੇਢ ਘੰਟਾ ਉਸ ਨੌਜਵਾਨ ਨੂੰ ਕੁੱਟਿਆ ਗਿਆ, ਉਹ ਜਿਹੜਾ ਨੌਜਵਾਨ ਆ ਸਦਮੇ ਦੇ ਵਿੱਚ ਆ, ਉਹ ਡਰਿਆ ਹੋਇਆ ਆ। ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਉਹਦੀ ਸਾਰ ਨਹੀਂ ਲਈ, ਉਹ ਮੁੰਡਾ ਡਰਿਆ ਹੋਇਆ ਆ। ਈਵਨ ਕਿ ਜਿਹੜਾ ਏਐਸਆਈ ਸੀਗਾ, ਕੀ ਨਾਮ ਸੀ ਏਐਸਆਈ ਦਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਏਐਸਆਈ। ਜਦੋਂ ਮੁੰਡੇ ਨੇ ਇਹ ਲਿਖਾਇਆ ਕਿ ਮੈਨੂੰ ਇਹਨਾਂ ਨੇ ਜਾਤੀ ਸੂਚਕ ਗਾਲਾਂ ਵੀ ਕੱਢੀਆਂ, ਜਦੋਂ ਉਹਨੇ ਕਿਹਾ ਕਿ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ, ਉਹ ਕਹਿੰਦਾ ਮੈਂ ਇਹ ਲਿਖ ਨਹੀਂ ਸਕਦਾ, ਡੀਐਸਪੀ ਸਾਹਿਬ ਦੇ ਲਿਖ ਸਕਦੇ, ਤਾਂ ਉਹਨੇ ਉਸ ਮੁੰਡੇ ਦੀ ਉਹ ਗੱਲ ਨਹੀਂ ਲਿਖੀ। ਚਲੋ ਆਪਾਂ ਮੰਨ ਲੈਂਦੇ ਆ ਕਿ ਉਸ ਮੁੰਡੇ ਦੀ ਇਹ ਗੱਲ ਨਹੀਂ ਲਿਖੀ ਗਈ। ਜੇ ਉਹ ਮੁੰਡਾ ਨਾ ਵੀ ਕਵੇ ਨਾ ਕਿ ਮੈਨੂੰ ਐਸਸੀ ਜਾਤੀ ਸੂਚਕ ਗਾਲਾਂ ਕੱਢੀਆਂ, ਤੇ ਤਾਂ ਵੀ ਇੱਕ ਐਸਸੀ ਨੌਜਵਾਨ ਨੂੰ ਘਰੋਂ ਚੱਕ ਕੇ ਲੈ ਕੇ ਜਾਣਾ, ਮੋਟਰ ਤੇ ਬੰਧਕ ਬਣਾ ਕੇ ਉਹਨੂੰ ਨਿਰਵਸਤਰ ਕਰਕੇ ਉਹਦੇ ਸਾਰੇ ਕੱਪੜੇ ਲਾਹ ਕੇ ਉਹਨੂੰ ਨੰਗਾ ਕਰਕੇ ਕੁੱਟਣਾ, ਉਹਦੇ ਸਿਰ ਦੇ ਅੱਧੇ ਵਾਲ ਕੱਟਣੇ, ਫਿਰ ਉਸ ਤੋਂ ਬਾਅਦ ਉਹਦੇ ਜਿਹੜੇ ਹੱਥਾਂ ਦੇ ਜਿਹੜੇ ਨਹੁੰ ਖਿੱਚਣੇ, ਇਹਨਾਂ ਸਾਰੀਆਂ ਚੀਜ਼ਾਂ ਤੇ ਜਿਹੜੀ ਐਸਸੀ ਐਸਟੀ ਧਾਰਾ ਲੱਗਦੀ ਹੈ, ਐਸਸੀ ਐਸਟੀ ਜਿਹੜੀ ਤਿੰਨ ਧਾਰਾ ਆ, ਉਹ ਵੀ ਲੱਗਦੀ ਆ, ਮੁੰਡੇ ਨੂੰ ਬੰਧਕ ਬਣਾਉਣ ਦੀ ਧਾਰਾ ਲੱਗਦੀ ਆ ਔਰ ਬੰਧਕ ਬਣਾ ਕੇ ਕੁੱਟਣ ਦੀ ਧਾਰਾ ਲੱਗਦੀ ਆ, ਮੁੰਡੇ ਨੂੰ ਘਰੋਂ ਚੱਕ ਕੇ ਲੈ ਕੇ ਜਾਣ ਦੀ ਧਾਰਾ ਲੱਗਦੀ ਆ। ਔਰ ਪੁਲਿਸ ਪ੍ਰਸ਼ਾਸਨ ਨੇ ਇਹ ਕੋਈ ਵੀ ਧਾਰਾ ਨਹੀਂ ਲਾਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਮੁੰਡਾ ਆ, ਉਹ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ ਆ। ਮੁੰਡੇ ਜਿਹੜਾ ਫਾਦਰ ਆ, ਉਹਨਾਂ ਨੂੰ ਪੈਰਾਲਾਈਜ਼ਡ ਆ, ਮੁੰਡੇ ਦਾ ਫਾਦਰ ਪੈਰਾਲਾਈਜ਼ਡ ਆ। ਇਸ ਕਰਕੇ ਪੁਲਿਸ ਨੂੰ ਪਤਾ ਸੀ ਸਾਨੂੰ ਇੱਥੋਂ ਕੁਝ ਨਹੀਂ ਮਿਲਣਾ। ਔਰ ਜਿਹੜੇ ਦੂਸਰੇ ਆ, ਉਹ ਪੂੰਜੀਵਾਦੀ ਲੋਕ ਆ, ਧਨਾਢ ਲੋਕ ਆ, ਉਹਨਾਂ ਨੇ ਮੁੰਡੇ ਦਾ ਜਿਹੜਾ ਸ਼ੋਸ਼ਣ ਕੀਤਾ। ਔਰ ਜਿਹੜਾ ਪ੍ਰਸ਼ਾਸਨ ਆ, ਸ਼ਾਸਨ ਆ, ਉਹਨੇ ਇਸ ਗਰੀਬ ਦਲਿਤ ਨੌਜਵਾਨ ਨੂੰ ਇਨਸਾਫ ਦੇਣ ਦੀ ਬਜਾਏ ਉਹ ਜਿਹੜੇ ਬੇਈਮਾਨ ਜਿਹੜੇ ਲੋਕ ਇੱਕ ਜਿਨ੍ਹਾਂ ਨੇ ਦਰਿੰਦਗੀ ਕੀਤੀ ਇਸ ਨੌਜਵਾਨ ਨਾਲ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ। ਔਰ ਇਸ ਟਾਈਮ ਜਿਹੜੀ ਪੁਲਿਸ ਆ ਕੀ ਕਰ ਰਹੀ ਆ, ਜਿਹੜੇ ਉਹਨਾਂ ਦੋ ਮੁੰਡੇ ਆ, ਜਿਹੜੇ ਮੁੰਡੇ ਨੂੰ ਘਰੋਂ ਚੱਕ ਕੇ ਲੈ ਗਏ, ਉਹਨਾਂ ਦਾ ਇਟਲੀ ਦਾ ਵੀਜ਼ਾ ਲੱਗਿਆ ਹੋਇਆ। ਔਰ ਪੁਲਿਸ ਇਸ ਟਾਈਮ ਇਸ ਜਿਹੜਾ ਪਰਚਾ, ਇੱਕ ਨਾਰਮਲ ਜਿਹਾ ਪਰਚਾ ਕਰਕੇ ਉਹਨਾਂ ਨੇ ਕੋਈ ਵੀ ਜਿਹੜੀ ਐਸਸੀ ਐਸਟੀ ਦੀ ਬਣਦੀ ਧਾਰਾ ਨਹੀਂ ਲਾਈ, ਜਿਹੜੀ ਪੁਲਿਸ ਸਿੱਧੇ ਤੌਰ ਤੇ ਉਹਨਾਂ ਨੌਜਵਾਨਾਂ ਦਾ ਜਿਹੜਾ ਸਾਥ ਆ, ਉਹਨਾਂ ਪਰਿਵਾਰ ਦਾ ਜਿਹੜਾ ਸਾਥ ਆ, ਉਹ ਦੇ ਰਹੀ ਆ। ਦੇਖੋ, ਮੈਂ ਆਪਣੇ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ। ਸਰਕਾਰ ਨੇ ਮੁੰਡੇ ਦਾ ਸਾਥ ਨਹੀਂ ਦਿੱਤਾ, ਮੁੰਡਾ ਸਦਮੇ ਵਿੱਚ ਆ। ਪੁਲਿਸ ਨੇ ਮੁੰਡੇ ਨੂੰ ਇਨਸਾਫ ਨਹੀਂ ਦਿੱਤਾ, ਮੁੰਡਾ ਸਦਮੇ 'ਚ ਆ। ਇਸ ਟਾਈਮ ਮੁੰਡੇ ਦੇ ਕੋਲ, ਇਸ ਟਾਈਮ ਉਸ ਨੌਜਵਾਨ ਦੇ ਕੋਲ ਸਿਰਫ ਇੱਕੋ ਹੀ ਉਮੀਦ ਆ, ਉਹ ਹੈਗੀ ਆਪਣੇ ਸਮਾਜ ਦੇ ਸਾਥ ਦੀ। ਇਸ ਕਰਕੇ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਸ ਨੌਜਵਾਨ ਨੂੰ ਸਾਥ ਦਿਓ, ਤਾਂ ਜੋ ਇਸ ਮੁੰਡੇ ਨੂੰ ਇਨਸਾਫ ਮਿਲ ਸਕੇ, ਤਾਂ ਜੋ ਜਿਹੜਾ ਮੁੰਡਾ ਡਰਿਆ ਹੋਇਆ, ਸਹਿਮਿਆ ਹੋਇਆ, ਉਹਨੂੰ ਪਤਾ ਲੱਗ ਸਕੇ ਕਿ ਨਹੀਂ, ਸਾਡਾ ਸਮਾਜ ਸਾਡੇ ਨਾਲ ਖੜਿਆ। ਔਰ ਆਹ ਜਿਹੜੇ ਜ਼ਾਲਮ ਲੋਕ ਆ, ਇਹਨਾਂ ਨੇ ਪਿੰਡ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਵਾਰਦਾਤਾਂ ਕੀਤੀਆਂ ਔਰ ਇਹਨਾਂ ਦਾ ਸ਼ਾਸਨ ਪ੍ਰਸ਼ਾਸਨ ਨੇ ਪਹਿਲਾਂ ਵੀ ਸਾਥ ਦਿੱਤਾ, ਜਿਹਦੇ ਕਰਕੇ ਜਿਹੜਾ ਇਹਨਾਂ ਦੇ ਹੌਸਲੇ ਆ ਉਹ ਵਧੇ ਹੋਏ ਆ। ਔਰ ਸਾਫ਼ ਗੱਲ ਆ, ਇਹਦੀ ਜਿਹੜੀ ਵੀਡੀਓ ਨਾਲ ਨਾਲ ਜੋ ਵੀ ਮੈਂ ਤੁਹਾਨੂੰ ਦੱਸਿਆ, ਇਹਦੀ ਨਾਲ ਨਾਲ ਇਸ ਵੀਡੀਓ ਦੇ ਵਿੱਚ ਜਿਹੜੀ ਥੱਲੇ ਦੀ ਵੀਡੀਓ ਚੱਲਦੀ ਹੋਊਗੀ, ਤੁਸੀਂ ਦੇਖਦੇ ਵੀ ਹੋਵੋਗੇ। ਔਰ ਮੈਂ ਆਪਣਾ ਨੰਬਰ ਵੀ ਸ਼ੇਅਰ ਕਰ ਰਿਹਾ ਔਰ ਤੁਸੀਂ ਇਸ ਪਿੰਡ ਵਿੱਚ ਆ ਸਕਦੇ, ਪਿੰਡ ਦੇ ਸਰਪੰਚ ਸਾਹਿਬ ਨੂੰ ਮਿਲ ਸਕਦੇ ਆ। ਪਿੰਡ ਬੁੱਲੋਵਾਲ, ਹਲਕਾ ਕਰਤਾਰਪੁਰ, ਡਿਸਟ੍ਰਿਕਟ ਜਲੰਧਰ। ਔਰ ਜਰੂਰ ਇੱਥੇ ਪਹੁੰਚੋ, ਇਹਨਾਂ ਦਾ ਸਾਥ ਦਿਓ। ਔਰ ਅਸੀਂ 2-3 ਦਿਨ ਦੇ ਵਿੱਚ ਭੋਗਪੁਰ ਦੇ ਵਿੱਚ ਇੱਕ ਬੜੀ ਵੱਡੀ ਹੰਗਾਮੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਰੇ ਜਿਹੜੇ ਦਲਿਤ ਸੰਗਠਨ ਆ, ਉਹਨਾਂ ਨੂੰ ਖੁੱਲ੍ਹਾ ਸੱਦਾ ਆ। ਔਰ ਅਸੀਂ ਸਾਰੇ ਦਲਿਤ ਸੰਗਠਨਾਂ ਔਰ ਸਮਾਜ ਨਾਲ ਕੰਟੈਕਟ ਕਰਕੇ ਇੱਕ ਵੱਡੇ ਪੱਧਰ ਤੇ ਇੱਥੇ ਜਿਹੜੀ ਵੱਡੀ ਹੰਗਾਮੀ ਮੀਟਿੰਗ ਕਰਾਂਗੇ। ਔਰ ਉਸ ਤੋਂ ਬਾਅਦ 'ਚ ਜਿੱਦਾਂ ਚੰਦ ਭਾਨ ਪਿੰਡ ਦੇ ਵਿੱਚ ਦਲਿਤ ਸਮਾਜ ਨੇ ਇਕੱਠੇ ਹੋ ਕੇ ਆਪਣੇ ਲੋਕਾਂ ਨੂੰ ਇਨਸਾਫ ਦਵਾਇਆ, ਉਹੀ ਚੰਦ ਭਾਨ ਵਾਲਾ ਜਿਹੜਾ ਇਸ ਟਾਈਮ ਇੱਥੇ ਜਿਹੜਾ ਮੁੱਦਾ ਆ, ਉਹ ਕ੍ਰੀਏਟ ਕੀਤਾ ਜਾਊਗਾ। ਔਰ ਚੰਦ ਭਾਨ ਪਿੰਡ ਵਾਲਾ ਜਿਹੜਾ ਕਾਂਡ ਆ, ਇਸ ਪਿੰਡ ਦੇ ਵਿੱਚ ਆਪਾਂ ਲੋਕਾਂ ਨੂੰ ਇਕੱਠੇ ਕਰਾਂਗੇ, ਸਮਾਜ ਨੂੰ ਇਕੱਠੇ ਕਰਾਂਗੇ, ਤਾਂ ਜੋ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ। ਇੰਨਾ ਹੀ ਕਹਿੰਦਾ ਹੈ, ਜੈ ਭੀਮ, ਜੈ ਭਾਰਤ। ਔਰ ਤੁਹਾਨੂੰ ਫਿਰ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜੈ ਭੀਮ, ਜੈ ਭਾਰਤ।